ਲੀਵਰ ਫੈਟੀ ਦਾ ਜਿਹੜਾ ਇਲਾਜ ਆ, ਸੌ ਪਰਸੈਂਟ ਇਲਾਜ ਆ। ਬਹੁਤਾ ਲੰਮਾ ਸਮਾਂ ਦਵਾਈ ਨਹੀਂ ਖਾਣੀ, ਸਿਰਫ ਹੋ ਸਕਦਾ ਮਹੀਨੇ ਦੇ ਵਿੱਚ ਹੀ ਤੁਸੀਂ ਠੀਕ ਹੋ ਜਾਓ। ਬਹੁਤ ਵਧੀਆ ਰਿਜ਼ਲਟ ਮਿਲੂਗਾ, ਜਿੰਨਾ ਮਰਜ਼ੀ ਲੀਵਰ ਫੈਟੀ। ਇੱਕ ਸਾਡਾ ਇਹ ਅਰਕ ਕੱਢੇ ਹੋਏ ਆ, ਇੱਕ ਸਾਡੀਆਂ ਜੜੀਆਂ ਬੂਟੀਆਂ, ਪਿਓਰ ਆਯੁਰਵੈਦਿਕ ਦਵਾਈ। ਆਨਲਾਈਨ ਵੀ ਮੰਗਾ ਸਕਦੇ ਆ, ਜੇ ਤੁਸੀਂ ਆ ਕੇ ਲੈ ਕੇ ਜਾਣੀ, ਆ ਕੇ ਲੈ ਜਾਓ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ ਕਲਾਂ, ਜ਼ਿਲ੍ਹਾ ਫਰੀਦਕੋਟ। ਤੁਹਾਨੂੰ ਪਤਾ ਹੀ ਆ ਜਿਹੜਾ ਕਿ ਆਪਣਾ ਪਿਛਲੇ ਲੰਮੇ ਸਮੇਂ ਤੋਂ ਸੈਂਟਰ ਚਲਾਇਆ ਜਾ ਰਿਹਾ, ਗੁਰੂ ਕਿਰਪਾ ਆਯੁਰਵੈਦਿਕ ਸੈਂਟਰ। ਇਹ ਸੈਂਟਰ ਦੇ ਜ਼ਰੀਏ ਕਈ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ। ਜਿੱਦਾਂ ਤੁਹਾਨੂੰ ਪਤਾ ਹੀ ਆ, ਵੱਖੋ ਵੱਖਰੀ ਜਾਣਕਾਰੀ ਤੁਹਾਡੇ ਨਾਲ ਆਪਾਂ ਸਾਂਝੀ ਕਰਦੇ ਰਹਿੰਦੇ ਆ ਹਰ ਵਾਰੀ। ਜਿਹੜੀ ਇਸ ਵਾਰੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਆ, ਬਹੁਤ ਸਾਰੇ ਵੀਰਾਂ, ਭੈਣਾਂ, ਭਰਾਵਾਂ ਦੇ ਫੋਨ ਆਉਂਦੇ ਆ ਕਿ ਜਿਹੜਾ ਲੀਵਰ ਫੈਟੀ ਅੱਜ ਦੇ ਟਾਈਮ ਦੇ ਵਿੱਚ ਜੇ ਗੱਲ ਕਰੀਏ, ਫਾਸਟ ਫੂਡ ਜ਼ਰੀਏ ਜਾਂ ਸਾਡੇ ਕਈ ਭਰਾ ਦਾਰੂ ਪੀਂਦੇ ਆ ਜਾਂ ਕੋਈ ਹੋਰ ਨਸ਼ਾ ਕਰਦੇ ਆ ਜਾਂ ਕੋਈ ਸਾਡੀਆਂ ਭੈਣਾਂ ਚਾਹ ਪੀ ਪੀ ਕੇ ਉਹਨਾਂ ਦੇ ਲੀਵਰ ਫੈਟੀ ਹੋਏ ਪਏ ਜਾਂ ਫਾਸਟ ਫੂਡ ਖਾ ਕੇ ਲੀਵਰ ਫੈਟੀ ਹੋਏ ਪਏ ਆ। ਬਹੁਤ ਵਧੀਆ ਦਵਾਈ ਲੈ ਕੇ ਆਏ ਆ ਤੁਹਾਡੇ ਵਾਸਤੇ। ਲੀਵਰ ਫੈਟੀ ਦਾ ਜਿਹੜਾ ਇਲਾਜ ਆ, ਸੌ ਪਰਸੈਂਟ ਇਲਾਜ ਆ। ਦਵਾਈ ਕਿੰਨੀ ਖਾਣੀ ਆ? ਮਹੀਨਾ ਜਾਂ ਦੋ ਮਹੀਨੇ ਬਸ, ਬਹੁਤਾ ਲੰਮਾ ਸਮਾਂ ਦਵਾਈ ਨਹੀਂ ਖਾਣੀ। ਕਈ ਵਾਰੀ ਕੀ ਹੁੰਦਾ, ਸਾਡੇ ਸੱਜਣ ਮਿੱਤਰ ਲੰਮਾ ਸਮਾਂ ਦਵਾਈ ਚੱਲਣ ਤੋਂ ਥੋੜਾ ਜਿਹਾ ਪਿੱਛੇ ਹਟ ਜਾਂਦੇ ਆ। ਜਿਹੜੀ ਮੈਂ ਅੱਜ ਤੁਹਾਨੂੰ ਦਵਾਈ ਦੱਸੂੰਗਾ, ਸਿਰਫ ਹੋ ਸਕਦਾ ਮਹੀਨੇ ਦੇ ਵਿੱਚ ਹੀ ਤੁਸੀਂ ਠੀਕ ਹੋ ਜਾਓ, ਬਟ ਜੇ ਕਈ ਵਾਰੀ ਕੋਈ ਜ਼ਿਆਦਾ ਸਮੱਸਿਆ ਹੁੰਦੀ ਆ ਤਾਂ ਦੋ ਮਹੀਨੇ ਦਵਾਈ ਦਾ ਜਿਹੜਾ ਟਾਈਮ ਪੀਰੀਅਡ ਆ, ਤੇ ਬਹੁਤ ਵਧੀਆ ਰਿਜ਼ਲਟ ਮਿਲੂਗਾ, ਜਿੰਨਾ ਮਰਜ਼ੀ ਲੀਵਰ ਫੈਟੀ ਆ। ਠੀਕ ਹੈ ਜੀ, ਇਹ ਦਵਾਈ ਆ, ਇਹ ਤੁਸੀਂ ਦੇਖ ਰਹੇ ਆ ਮੇਰੇ ਹੱਥ 'ਚ ਜਿਹੜੀ ਦਵਾਈ ਆ, ਇਹ ਇੱਕ ਸਾਡਾ ਇਹ ਅਰਕ ਕੱਢੇ ਹੋਏ ਆ, ਇੱਕ ਸਾਡੀਆਂ ਜੜੀਆਂ ਬੂਟੀਆਂ, ਪਿਓਰ ਆਯੁਰਵੈਦਿਕ ਦਵਾਈ ਆ, ਜੜੀਆਂ ਬੂਟੀਆਂ ਪੀਸੀਆਂ ਹੋਈਆਂ, ਇਹ ਪਾਣੀ 'ਚ ਪਾ ਕੇ ਪੀਣੀ ਆ। ਇਹ ਇਹ ਵੀ ਜਿਹੜੀ ਦਵਾਈ ਪੀਣੀ ਆ, ਵਧੀਆ ਰਿਜ਼ਲਟ ਮਿਲੂਗਾ, ਬਹੁਤ ਸੋਹਣਾ ਰਿਜ਼ਲਟ ਮਿਲੂਗਾ। ਤੁਸੀਂ ਆਪੇ ਆਖੋਗੇ ਕਿ ਲੋਕਾਂ ਨੂੰ ਤੁਸੀਂ ਆਂਢਿਆਂ ਗੁਆਂਢੀਆਂ ਦੇ ਵੀ ਲਿਵਰ ਠੀਕ ਕਰ ਦੋਗੇ ਸਾਡਾ ਰੈਫਰੈਂਸ ਦੇ ਕੇ। ਦੋਸਤੋ, ਜੇਕਰ ਇਦਾਂ ਦੀ ਕਿਸੇ ਨੂੰ ਸਮੱਸਿਆ ਹੈਗੀ ਆ, ਚਾਹੇ ਤੁਸੀਂ ਇੰਡੀਆ 'ਚ ਰਹਿੰਦੇ ਆ ਚਾਹੇ ਇੰਡੀਆ ਤੋਂ ਬਾਹਰ ਰਹਿੰਦੇ ਆ, ਇਹਨੂੰ ਆਨਲਾਈਨ ਵੀ ਮੰਗਾ ਸਕਦੇ ਆ। ਜੇ ਤੁਸੀਂ ਆ ਕੇ ਲੈ ਕੇ ਜਾਣੀ, ਆ ਕੇ ਲੈ ਜਾਓ। ਹਰ ਰੋਜ਼ ਨੌਂ ਤੋਂ ਤਿੰਨ ਵਜੇ ਤੱਕ ਦਵਾਈ ਮਿਲਦੀ ਆ, ਪਿੰਡ ਅਰਾਈਆਂ ਵਾਲਾ ਕਲਾਂ, ਜ਼ਿਲ੍ਹਾ ਫਰੀਦਕੋਟ। ਫਰੀਦਕੋਟ ਤੋਂ ਸੱਤ ਕਿਲੋਮੀਟਰ ਤੇ ਆਪਣਾ ਪਿੰਡ ਆ ਅਰਾਈਆਂ ਵਾਲਾ। ਐਡਰੈਸ ਨਹੀਂ ਸਮਝ ਆਉਂਦਾ, WhatsApp ਤੇ ਮੈਸੇਜ ਕਰ ਦਿਓ, ਤੁਹਾਨੂੰ ਲੋਕੇਸ਼ਨ ਭੇਜ ਦਾਂਗੇ। ਨੰਬਰ ਬੋਲ ਰਹੇ ਆ, ਨੋਟ ਕਰ ਲਓ, ਸੱਤ ਸੱਤ ਇੱਕ ਜ਼ੀਰੋ ਇੱਕ ਜ਼ੀਰੋ ਸੱਤ ਇੱਕ ਸੱਤ ਚਾਰ, ਸੱਤਰ ਇੱਕ ਜ਼ੀਰੋ ਇੱਕ ਜ਼ੀਰੋ ਇਕਹੱਤਰ ਚੁਹੱਤਰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸੇ ਵੀਰ ਭੈਣ ਭਰਾ ਦਾ ਭਲਾ ਹੋ ਸਕੇ। ਜੇ ਫੋਨ ਕਰਨਾ, ਨੌਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਫੋਨ ਕਰਕੇ ਜਾਣਕਾਰੀ ਲੈ ਸਕਦੇ ਆ। ਧੰਨਵਾਦ ਜੀ।